ਅਗਰ ਦੀ ਇਕਤਰਤਾ ਆਈ ਆ ਤੇ ਸਰਬਸੰਮਤੀ ਨਾਲ ਨਗਰ ਰਸੰਗਰ ਕੋਟ ਦੀਆਂ ਸਮੂਹੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਜੋ ਫੇਰ ਲਿਖਣ ਤਾਂ ਪਹਿਲਾ ਮਤਾ ਇਹ ਹੈ ਕਿ ਮਜੀਦ ਭਾਈ ਜਹਾਂਜਾਵਾ ਜਿਹੜੇ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਮਨੁਜਾ ਮਤਾ ਇਹ ਹੈ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਬਾਈ ਚਾਰਾ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਕਹਣੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ ਤੀਜਾ ਮਤਾ ਇਹ ਹੈ ਕਿ ਮਸੀਬਾਈ ਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਜੀਓ ਲਾ ਸਕਦੇ ਚੌਥਾ ਮਤੇ ਹੈ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕਰ ਸਕਦਾ ਇਹ ਜਿਹੜੇ ਨਗਰ ਦੀ ਇਕਤਰਤਾ ਹੈ ਜੇ ਸਰਬਸੰਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੂਹੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਜੋ ਰੇਫ ਲਿਖਨ ਦਾ ਪਹਿਲਾ ਮਤੇ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ ਜਿਹੜੀ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਬੁਝਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮੁਸੀਬਾਈ ਚਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਕਹਿੰਦੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਾ ਵਿੱਚ ਨਹੀਂ ਦਫਨਾ ਸਕਦੇ ਤੀਜਾ ਮਤੇ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮ ਸੰਤ ਬਿਨਾ ਨਹੀਂ ਲਗਾ ਸਕਦਾ। ਕੇਵਲ ਆਪਣੇ ਘਰਾਂ ਦੇ ਅੰਦਰ ਹੀ ਉਹ ਲਾ ਸਕਦੇ। ਚੌਥਾ ਮਤੇ ਹੈ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ। ਇਹ ਜਿਹੜੇ ਮਤੇ ਆ ਨਗਰ ਦੀ ਇਕਤਰਤਾ ਦੀ ਆ। ਤੇ ਸਰਬਸੰਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੂਹੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਤੇ ਮਤੇ ਜਿਹੜੇ ਪਾਸ ਕੀਤੇ ਗਏ ਆ ਦੋ ਵੇਲੇ ਜਨਤਾਰ ਪਹਿਲਾ ਮਤਾ ਇਹ ਆ ਕਿ ਮਸੀਬ ਭਾਈ ਜਾਰਾ ਜਿਹੜਾ ਵਾ ਜਿਹੜੇ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗਰੰਤੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਮਗ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਬ ਭਾਈ ਜਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਇਹ ਕਹਣੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦਾ ਤੀਜਾ ਮਤ ਆਇਆ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਚੌਥਾ ਮਤ ਆਇਆ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ